ਗੰਢੂਆਂ ਦੇ ਵਿੱਚ ਇਹ ਉਸ ਪਿੰਡ ਦਾ ਇਕੱਠ ਹੈ ਜਿੱਥੋਂ ਦਾ ਉਮੀਦਵਾਰ ਫਰੀਦਕੋਟ ਤੋਂ ਇਲੈਕਸ਼ਨ ਲੜ ਰਿਹਾ। ਜੇ ਉਹਦੇ ਪਿੰਡ ਵਿੱਚ ਇਹ ਹਾਲਾਤ ਨੇ, ਤੁਸੀਂ ਅੰਦਾਜ਼ਾ ਲਾ ਲਓ ਬਾਕੀ ਸੰਗਰੂਰ ਦੇ ਪਿੰਡਾਂ ਵਿੱਚ ਕੀ ਹਾਲਾਤ ਹੋਣਗੇ। ਇਹ ਕੰਮ ਦੀ ਕਦਰ ਹੈ, ਇਹ ਕੰਮ ਦੀ ਕਦਰ। ਬਲਕਿ ਨੌਜਵਾਨ ਜਿਹੜੇ ਰਾਜਨੀਤੀ ਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਮੇਰੇ ਕੰਮ ਤੋਂ ਸਿੱਖਣਾ ਚਾਹੀਦਾ। ਦੋਸਤੋ, ਮੈਂ ਕਦੀ ਵੀ ਰਾਜਨੀਤੀ ਦਿਮਾਗ ਤੋਂ ਨਹੀਂ ਕੀਤੀ, ਮੈਂ ਕੋਈ ਚਲਾਕੀ ਨਾਲ ਰਾਜਨੀਤੀ ਨਹੀਂ ਕੀਤੀ। ਮੈਂ ਆਪਣੇ ਦਿਲ ਤੋਂ, ਜੋ ਮੇਰੇ ਦਿਲੋਂ ਆਵਾਜ਼ ਨਿਕਲਦੀ ਹੈ, ਮੈਂ ਉਸ ਅਨੁਕੂਲ ਚੱਲਦਾ ਵਾਂ। ਮੇਰੇ ਤੋਂ ਪਹਿਲਾਂ, ਮੇਰੇ ਤੋਂ ਮਗਰੋਂ ਆ ਕੇ ਬਹੁਤ ਸਾਰੇ ਲੋਕੀ ਮੰਤਰੀ ਸੰਤਰੀ ਬਣ ਗਏ ਹੋਣਗੇ, ਪਰ ਜੋ ਲੋਕਾਂ ਦੀ ਅਦਾਲਤ ਵਿੱਚ ਮੇਰੀ ਇੱਜ਼ਤ ਹੈ, ਉਸ ਅਕਾਲ ਪੁਰਖ ਦੇ ਸਦਕਾ ਔਰ ਤੁਹਾਡੇ ਪਿਆਰ ਦੇ ਸਦਕਾ, ਇਹ ਕਿਸੇ ਪੰਜਾਬ ਦੇ ਹੋਰ ਸਿਆਸਤਦਾਨ ਦੀ ਇੰਨੀ ਇੱਜ਼ਤ ਨਹੀਂ ਗੀ। ਉਹ ਉਰਦੂ ਚ ਕਹਿੰਦੇ ਨੇ, ਆਵਾਜ਼ੇ ਖਲਕਤ ਨਗਾਰਾ-ਏ ਖੁਦਾ। ਆ ਜਿੰਨੀ ਤੁਸੀਂ ਲੋਕ ਬੈਠੇ ਹੋ, ਖਲਕਤ ਬੈਠੇ ਹੋ, ਇਹਦੇ ਵਿੱਚ ਰੱਬ ਵਸਦਾ। ਜਿੱਦਣ ਰੱਬ ਨੇ ਆਸ਼ੀਰਵਾਦ ਦਿੱਤਾ, ਫਿਰ ਕੋਈ ਭਗਵੰਤ ਮਾਨ, ਕੋਈ ਕੇਜਰੀਵਾਲ, ਕੋਈ ਬੀਜੇਪੀ ਦੀ ਸਰਕਾਰ ਆਪਾਂ ਨੂੰ ਸੰਗਰੂਰ ਦੀ ਲੋਕ ਸਭਾ ਸੀਟ ਜਿੱਤਣ ਤੋਂ ਰੋਕ ਨਹੀਂ ਸਕਦਾ।
ਸਰਦਾਰ ਸੁਖਪਾਲ ਸਿੰਘ ਖਹਿਰਾ।
ਮੈਂ ਜਦੋਂ ਆ ਰਿਹਾ ਸੀ ਹੁਣੇ, ਬਲਕਿ ਸਵੇਰ ਦਾ ਜਦੋਂ ਦਿੜਬੇ ਵਿੱਚ ਵੜਿਆ, ਮੈਨੂੰ ਸੰਗ ਆਉਂਦੀ ਆ, ਹਰਪਾਲ ਚੀਮੇ, ਤੂੰ ਤਾਂ ਸਮਾਂ ਹੀ ਜ਼ਾਇਆ ਕਰ ਰਿਹਾ ਵਾਂ। ਲਾਹਨਤ ਹੈ ਤੇਰੀ ਆ ਇਦਾਂ ਦੇ ਵਿੱਤ ਮੰਤਰੀ ਹੋਣ ਦਾ। ਤੂੰ ਆਪਣੇ ਇਲਾਕੇ ਦੀਆਂ ਸੜਕਾਂ ਨਹੀਂ ਬਣਾ ਸਕਿਆ, ਤੂੰ ਆਪਣੇ ਇਲਾਕੇ ਦਾ ਦਿੜਬੇ ਦਾ ਹਸਪਤਾਲ ਤੇਰਾ ਕਾਂ ਬੋਲਦੇ ਨੇ ਉੱਥੇ, ਤੂੰ ਆਪਣੇ ਇਲਾਕੇ ਦੇ ਲੜਕੀਆਂ ਵਾਸਤੇ ਕੋਈ ਅੱਛਾ ਇੰਸਟੀਚਿਊਟ, ਕੋਈ ਕਾਲਜ, ਕੋਈ ਵਿੱਦਿਆ ਦਾ, ਕੋਈ ਪੜ੍ਹਾਈ ਦਾ, ਕੋਈ ਕੰਮ ਦਾ, ਕੋਈ ਕਾਰੋਬਾਰ ਦਾ ਕੁਝ ਨਹੀਂ ਖੋਲ੍ਹ ਸਕਿਆ। ਔਰ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੰਜਾਬ ਦੇ ਮੁੱਖ ਮੰਤਰੀ, ਤਿੰਨ ਤੇਰੇ ਕੋਲ ਵਜ਼ੀਰ, ਤੇ ਸੰਗਰੂਰ ਦੇ ਵਿੱਚ ਕੁਝ ਵੀ ਨਾ ਹੋਇਆ ਹੋਵੇ। ਮਸਤੂਆਣਾ ਸਾਹਿਬ ਦਾ ਮੈਡੀਕਲ ਕਾਲਜ ਦਾ ਜਿਹੜਾ ਉਹ ਬਡਰੁੱਖਾਂ ਦੇ ਲਾਗੇ ਨੀਂਹ ਪੱਥਰ ਆ, 2 ਸਾਲ ਹੋ ਗਏ ਨੀਂਹ ਪੱਥਰ ਖੜੇ ਨੂੰ। ਇੱਕ ਖੰਡ ਮਿਲ ਸੀ ਧੂਰੀ ਦੇ ਵਿੱਚ, ਉਹ ਬੰਦ ਹੋ ਚੁੱਕੀ ਆ। ਕਿਸਾਨਾਂ ਦਾ 13-14 ਕਰੋੜ ਰੁਪਇਆ ਬਕਾਇਆ ਨਹੀਂ ਮਿਲ ਰਿਹਾ। ਸਾਡੇ ਗਰੀਬ ਔਰਤਾਂ ਨਰੇਗਾ ਦੀਆਂ ਮਿਹਨਤ ਕਰਦੀਆਂ, ਉਹਨਾਂ ਦੀਆਂ ਦਿਹਾੜੀਆਂ, ਉਹਨਾਂ ਦੇ ਕਾਰਡ ਕੱਟੇ ਜਾ ਰਹੇ ਨੇ, ਰਾਸ਼ਨ ਦੇ ਕਾਰਡ ਕੱਟੇ ਗਏ। ਜਿਹੜੀ ਕਣਕ ਪੰਜਾਬ ਦਿੰਦੀ ਸੀ 30-30 ਕਿਲੋ, ਉਹ ਤੁਸੀਂ ਬੰਦ ਕਰਕੇ 5 ਕਿਲੋ ਤੇ ਲੈ ਆਂਦੀ ਆ। ਉਹ ਘੱਟੋ ਘੱਟ ਗਰੀਬਾਂ ਨਾਲ ਤਾਂ ਨਿਆਂ ਕਰੋ। ਆ ਜਿਹੜੀ ਇੰਦਰਾ ਆਵਾਸ ਯੋਜਨਾ, ਜੋ ਗਰੀਬਾਂ ਦੇ ਕੱਚੇ ਮਕਾਨਾਂ ਨੂੰ ਪੱਕੇ ਕੀਤਾ ਜਾਂਦਾ ਸੀ, ਉਹ 2 ਸਾਲ ਤੋਂ ਬੰਦ ਪਈ ਆ। ਇਸ ਸੰਗਰੂਰ ਦੇ ਸਾਰੇ ਸਮੁੱਚੇ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਨੇ ਕਿਸੇ ਪਿੰਡ ਵਿੱਚ ਕਿਸੇ ਤਰ੍ਹਾਂ ਦਾ ਕੋਈ ਅੱਛਾ ਕੰਮ ਨਹੀਂ ਕੀਤਾ। ਮੇਰੀ ਚੁਣੌਤੀ ਆ ਤੁਹਾਡੇ ਜ਼ਰੀਏ ਭਗਵੰਤ ਮਾਨ ਨੂੰ ਕਿ ਮੈਨੂੰ ਕੋਈ ਪੰਜ ਕੰਮ ਗਿਣਾ ਦੇ ਸੰਗਰੂਰ ਦੇ ਵਾਸਤੇ। congress ਦੇ ਰਾਜ ਵਿੱਚ ਇੱਥੇ ਘਾਬਦਾਂ 'ਚ ਪੀਜੀਆਈ ਦਾ ਇੱਕ ਸੈਟੇਲਾਈਟ ਹਸਪੀਟਲ ਬਣਿਆ। congress ਦੇ ਰਾਜ ਦੇ ਵਿੱਚ ਤੁਹਾਡੇ ਇੱਥੇ ਟਾਟਾ ਦਾ ਕੈਂਸਰ ਹਸਪੀਟਲ ਬਣਿਆ। congress ਦੇ ਰਾਜ ਵਿੱਚ ਦਿੜਬੇ ਵਿੱਚ 70 ਕਿਲੋਮੀਟਰ ਨਵੀਆਂ ਸੜਕਾਂ ਬਣੀਆਂ। congress ਦੇ ਰਾਜ ਵਿੱਚ ਆ 7 ਕਰੋੜ, 7.5 ਕਰੋੜ ਨਾਲ ਦਿੜਬੇ ਦੀ ਨਵੀਂ ਮੰਡੀ ਬਣੀ। congress ਦੇ ਰਾਜ ਵਿੱਚ 15 ਕਰੋੜ ਰੁਪਈਆ ਸਰਪੰਚਾਂ ਨੂੰ ਵਿਕਾਸ ਦੇ ਕਾਰਜਾਂ ਵਾਸਤੇ ਦਿੱਤਾ ਗਿਆ। ਲੇਕਿਨ ਅਫਸੋਸ ਨਾਲ ਕਿ ਸਾਰੀ ਸਰਕਾਰ ਹੋਣ ਦੇ ਬਾਵਜੂਦ ਅੱਜ ਪਿੰਡਾਂ ਦੇ ਵਿੱਚ ਕੁਝ ਨਹੀਂ ਹੋ ਰਿਹਾ। ਇੱਕ ਬੜਾ ਅਹਿਮ ਮੁੱਦਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਦਿੱਲੀ ਵਾਲਿਆਂ ਦੇ ਕਹਿਣ ਤੇ ਨਹਿਰੀ ਮਹਿਕਮੇ ਤੇ ਜ਼ੋਰ ਪਾ ਰਿਹਾ ਪਟਵਾਰੀਆਂ ਤੇ ਕਿ ਤੁਸੀਂ ਇੱਕ ਰਿਪੋਰਟ ਬਣਾਓ ਕਿ ਨਹਿਰੀ ਪਾਣੀ ਸਾਰੀ ਪੰਜਾਬ ਦੀ ਸਿੰਚਾਈ ਕਰ ਰਿਹਾ ਹੈ, 100% ਰਿਪੋਰਟ ਦਿਓ। ਅਸਲ ਵਿੱਚ ਰਿਪੋਰਟ ਹੈ 21% ਦੀ, ਕਿਉਂਕਿ ਖਾਲਾਂ ਦਾ ਪਾਣੀ, ਖਾਲਾਂ ਟੁੱਟੀਆਂ ਪਈਆਂ ਹਨ, ਖਾਲਾਂ ਬੰਦ ਪਈਆਂ ਹਨ, ਖਾਲਾਂ ਬਣੀਆਂ ਨਹੀਂ, ਰਜਬਾਹੇ ਤੇ ਖਾਲਾਂ। ਪਰ ਪਟਵਾਰੀਆਂ ਦੇ ਗਲ ਵਿੱਚ ਅੰਗੂਠਾ ਦੇ ਕੇ ਭਗਵੰਤ ਮਾਨ ਕਹਿ ਰਿਹਾ ਕਿ ਰਿਪੋਰਟ 100% ਬਣਾਓ। ਭੈਣੋ ਤੇ ਭਰਾਓ, ਇਹ ਬੜਾ ਖਤਰਾ ਹੈ, ਕਿਉਂਕਿ ਸਾਡਾ ਕੇਸ SYL ਵਿੱਚ ਚੱਲ ਰਿਹਾ ਹੈ। ਕੱਲ੍ਹ ਨੂੰ ਹਰਿਆਣੇ ਤੇ ਦਿੱਲੀ ਦੀ ਸਰਕਾਰ ਕਹੂਗੀ ਕਿ ਤੁਸੀਂ ਦੇਖੋ ਜੀ, ਪੰਜਾਬ ਦੇ ਵਿੱਚ ਦਰਿਆਵਾਂ ਦਾ ਤੇ ਨਹਿਰਾਂ ਦਾ ਪਾਣੀ 100% ਖੇਤੀ ਲਈ ਲੱਗ ਰਿਹਾ ਹੈ, ਇਹਨਾਂ ਨੂੰ ਪਾਣੀ ਦੀ ਲੋੜ ਨਹੀਂ, SYL ਨਹਿਰ ਬਣਾ ਕੇ ਹਰਿਆਣੇ ਤੇ ਦਿੱਲੀ ਨੂੰ ਪਾਣੀ ਦਿਓ। ਔਰ ਇੱਥੇ ਬਸ ਨਹੀਂ, ਪਰਸੋਂ ਚੌਥ ਇੱਕ ਨੋਟੀਫਿਕੇਸ਼ਨ ਕੱਢ ਦਿੱਤੀ ਆ ਕਿ ਜਿਹੜਾ ਪਾਣੀ ਦਾ ਮਾਮਲਾ ਸਾਡਾ ਬੰਦ ਸੀਗਾ, 326 ਕਰੋੜ ਰੁਪਈਆ ਭਗਵੰਤ ਮਾਨ ਦੀ ਸਰਕਾਰ ਨੇ ਹੁਕਮ ਦਿੱਤੇ ਕਿ ਕਿਸਾਨਾਂ ਦੇ ਕੋਲੋਂ ਪਾਣੀ ਦਾ ਮਾਮਲਾ, ਵਾਟਰ ਸੈਸ, ਇਸ ਦੀ ਉਗਰਾਹੀ ਕਰਾਓ। ਭਰਾਓ, ਸਾਡੀਆਂ ਨੌਕਰੀਆਂ ਬਾਹਰਲੇ ਲੈ ਕੇ ਜਾ ਰਹੇ ਨੇ, ਹਰਿਆਣੇ ਦੇ ਨੌਜਵਾਨ, ਸਾਡੀਆਂ ਨੌਕਰੀਆਂ ਦਿੱਲੀ ਦੇ ਲੈ ਗਏ, ਸਾਡੇ ਨੌਕਰੀਆਂ ਰਾਜਸਥਾਨ ਦੇ ਨੌਜਵਾਨ ਲੈ ਗਏ, ਕਿਉਂਕਿ ਇੱਥੇ ਕੋਈ ਕਾਨੂੰਨ ਨਹੀਂਗਾ ਕਿ ਪੰਜਾਬ ਦੇ ਨੌਕਰੀਆਂ ਪੰਜਾਬ ਦੇ ਵਾਸਤੇ ਰਾਖਵੀਆਂ ਕੀਤੀਆਂ ਜਾਣ। ਇਹ ਬਿੱਲ ਮੈਂ ਕੁਲਤਾਰ ਸੰਧਵਾਂ ਦੇ ਮੇਜ਼ ਦੇ ਉੱਤੇ ਸਪੀਕਰ ਦੇ 2023 ਦਾ ਰੱਖਿਆ ਹੋਇਆ ਕਿ ਪੰਜਾਬ ਦੀਆਂ ਨੌਕਰੀਆਂ ਕੇਵਲ ਪੰਜਾਬੀਆਂ ਦੇ ਵਾਸਤੇ ਰੱਖੀਆਂ ਜਾਣ। ਹਿਮਾਚਲ ਪ੍ਰਦੇਸ਼ ਨੇ ਇਹ ਕਾਨੂੰਨ ਪਾਸ ਕੀਤਾ ਹੋਇਆ 52 ਸਾਲ ਪਹਿਲਾਂ, ਗੁਜਰਾਤ ਨੇ ਕਾਨੂੰਨ ਪਾਸ ਕੀਤਾ ਹੋਇਆ, ਉੱਤਰਾਖੰਡ ਨੇ ਕਾਨੂੰਨ ਪਾਸ ਕੀਤਾ। ਇਹਨਾਂ ਸਟੇਟਾਂ ਦੇ ਵਿੱਚ ਕੋਈ ਬਾਹਰਲਾ ਗੈਰ ਹਿਮਾਚਲੀ, ਗੈਰ ਗੁਜਰਾਤੀ, ਗੈਰ ਉੱਤਰਾਖੰਡੀ ਕੋਈ ਨੌਕਰੀ ਨਹੀਂ ਲੈ ਸਕਦਾ, ਲੇਕਿਨ ਭਗਵੰਤ ਮਾਨ ਨੇ ਇਹ ਵੀ ਸਾਡਾ ਬਿੱਲ ਸਵੀਕਾਰ ਨਹੀਂ ਕੀਤਾ। ਇਸ ਕਰਕੇ ਮੈਂ ਕਹਿਣਾ ਆ ਕਿ ਘੱਗਰ ਦਰਿਆ ਜੋ ਸਾਡਾ ਕਹਿਰ ਮਚਾਉਂਦਾ, ਇਸ ਘੱਗਰ ਦਰਿਆ ਨੂੰ ਕਿਸੇ ਤਰੀਕੇ ਨਾਲ ਇਹਦਾ ਪਾਣੀ ਚੰਗੇ ਤਰੀਕੇ ਨਾਲ ਇਸਤੇਮਾਲ ਕੀਤੇ ਜਾਣ ਦਾ ਮੈਂ ਲੋਕ ਸਭਾ ਵਿੱਚ ਮੁੱਦਾ ਚੱਕਾਂਗਾ। ਘੱਗਰ ਦਰਿਆ ਜ਼ਹਿਰੀਲਾ ਦਰਿਆ ਹੋ ਗਿਆ। ਚੰਡੀਗੜ੍ਹ ਤੋਂ ਲੈ ਕੇ ਸੰਗਰੂਰ ਤੱਕ ਸਾਰੀਆਂ ਫੈਕਟਰੀਆਂ ਦਾ ਗੰਦ, ਉਹਦਾ ਜ਼ਹਿਰ, ਉਹਦਾ ਇੰਡਸਟਰੀਅਲ ਵੇਸਟ ਸਾਰਾ ਘੱਗਰ ਦਰਿਆ ਇੱਥੇ ਮਾਲਵੇ ਵਿੱਚ ਲੈ ਕੇ ਆਉਂਦਾ। ਬੁੱਢਾ ਦਰਿਆ ਵਿੱਚ ਵੀ ਸਤਲੁਜ ਤੋਂ ਜੋ ਸਤਲੁਜ ਦਾ ਦਰਿਆ ਆਉਂਦਾ, ਇਹਨਾਂ ਸਾਰਿਆਂ ਵਿੱਚ ਗੰਦ ਹੋਣ ਕਰਕੇ ਮਾਲਵੇ ਦੀ ਧਰਤੀ ਸੰਗਰੂਰ, ਮਾਨਸਾ ਔਰ ਬਠਿੰਡਾ ਦੇ ਵਿੱਚ ਸਭ ਤੋਂ ਜ਼ਿਆਦਾ ਕੈਂਸਰ ਹੈ ਮੇਰੇ ਵੀਰੋ। ਭਗਵੰਤ ਮਾਨ ਨੇ 2 ਸਾਲਾਂ ਵਿੱਚ ਕੈਂਸਰ ਦੀ ਕੋਈ ਗੱਲ ਨਹੀਂ ਕੀਤੀ। ਸਾਡਾ ਜ਼ਮੀਨੀ ਪਾਣੀ, ਅਸੀਂ 14 ਲੱਖ ਟਿਊਬਵੈੱਲ ਲਾ ਕੇ, ਝੋਨੇ ਦੀ ਫਸਲ ਪਾਲਣ ਕਰਕੇ, ਅਸੀਂ ਪਾਣੀ ਕੱਢ ਕੱਢ ਕੇ ਆਪਣਾ ਸਾਡਾ ਜ਼ਮੀਨੀ ਪਾਣੀ ਥੱਲੇ ਜਾ ਚੁੱਕਾ। ਸੰਗਰੂਰ ਸਭ ਤੋਂ ਜ਼ਿਆਦਾ ਰੈੱਡ ਜ਼ੋਨ ਤੇ ਹੈ, ਲਾਲ ਖਤਰੇ ਦੀ ਘੰਟੀ 'ਚ ਆ, ਲੇਕਿਨ ਭਗਵੰਤ ਮਾਨ ਨੇ ਪਿਛਲੇ 2 ਸਾਲਾਂ ਵਿੱਚ ਇਹਦੇ ਤੇ ਕੋਈ ਗੌਰ ਨਹੀਂ ਕੀਤਾ। ਸਾਡੇ ਗਰੀਬਾਂ ਦੇ ਜਿਹੜੇ ਮੁੱਦੇ ਲਟਕਦੇ ਆਉਂਦੇ ਨੇ, ਸਾਡੇ ਵਪਾਰੀਆਂ ਦੇ, ਸਾਡੇ ਮੁਲਾਜ਼ਮਾਂ ਦੇ ਤਨਖਾਹ ਨਹੀਂ ਦਿੱਤੀਆਂ ਜਾਂਦੀਆਂ, ਸਾਡੇ ਮੁਲਾਜ਼ਮਾਂ ਦੇ ਡੀਏ ਦੀ ਕਿਸ਼ਤਾਂ ਪੈਂਡਿੰਗ ਨੇ, ਸਾਡੇ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਜੋ ਇਹਨਾਂ ਨੇ ਹਿਮਾਚਲ ਦੀ ਇਲੈਕਸ਼ਨ ਵੇਲੇ ਨੋਟੀਫਿਕੇਸ਼ਨ ਜਾਰੀ ਕੀਤੀ ਕਿ ਅਸੀਂ ਪੁਰਾਣੀ ਪੈਨਸ਼ਨ, ਸਾਲ ਤੋਂ ਉਹ ਨੋਟੀਫਿਕੇਸ਼ਨ ਦੀ ਨੋਟੀਫਿਕੇਸ਼ਨ ਰਹਿ ਗਈ, ਕਿਸੇ ਮੁਲਾਜ਼ਮ ਦੀ ਕੋਈ ਗੱਲ ਨਹੀਂ ਸੁਣੀ। ਔਰ ਜਿੰਨੇ ਮੁਲਾਜ਼ਮ ਸੰਗਰੂਰ ਆਏ, ਚਾਹੇ ਉਹ ਅਧਿਆਪਕ ਆਏ ਉਹ ਕੁੱਟੇ, ਚਾਹੇ ਸਾਡੀਆਂ ਭੈਣਾਂ ਅਧਿਆਪਕਾਂ ਗਈਆਂ ਉਹ ਕੁੱਟੀਆਂ, ਪਟਵਾਰੀ ਗਏ ਉਹ ਕੁੱਟੇ, ਪੰਚਾਇਤ ਸੈਕਟਰੀ ਗਏ ਉਹ ਕੁੱਟੇ, ਪੱਲੇਦਾਰ ਗਏ ਉਹ ਕੁੱਟੇ। ਉਹ ਕਿਸੇ ਨੂੰ ਨਹੀਂ ਬਖਸ਼ਿਆ ਭਗਵੰਤ ਮਾਨ ਦੀ ਸਰਕਾਰ ਨੇ। ਇਹ ਕਹਿੰਦਾ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ। ਇਹ ਬਦਲਾਅ ਨਹੀਂਗਾ ਮੇਰੇ ਵੀਰੋ, ਇਹ ਤਾਂ ਆਪ ਹੀ ਬਦਲ ਗਏ ਨੇ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਘੁੰਮਦੇ ਨੇ, 50-50 ਕਰੋੜ ਦੀਆਂ ਕੋਠੀਆਂ 'ਚ ਕੇਜਰੀਵਾਲ ਸਾਹਿਬ ਰਹਿੰਦੇ ਨੇ। ਇਹ ਭਰਾਓ, ਆਮ ਆਦਮੀ ਪਾਰਟੀ ਨਹੀਂ ਰਹਿ ਗਈ ਹੁਣ। ਇਹਦਾ ਨਾਮ ਬਦਲ ਕੇ ਖਾਸ ਆਦਮੀ ਪਾਰਟੀ ਰੱਖ ਦੇਣਾ ਚਾਹੀਦਾ, ਕਿਉਂਕਿ ਅਮੀਰਾਂ ਦੀ ਪਾਰਟੀ। ਰਾਜ ਸਭਾ ਦਾ ਮੈਂਬਰ ਕੌਣ ਬਣਾਇਆ? ਅਸ਼ੋਕ ਮਿੱਤਲ, 650 ਕਰੋੜ ਦਾ, 650 ਕਿੱਲੇ ਵਿੱਚ ਉਹਦੀ ਲਵਲੀ ਯੂਨੀਵਰਸਿਟੀ, 25,000 ਕਰੋੜ ਰੁਪਏ ਦਾ ਉਹ ਵੱਡਾ ਵਪਾਰੀ, ਉਸ ਨੂੰ ਆਮ ਆਦਮੀ ਪਾਰਟੀ ਨੇ ਰਾਜ ਸਭਾ ਦਾ ਬਣਾਇਆ। ਇੱਕ ਸੰਜੀਵ ਅਰੋੜਾ, ਬਹੁਤ ਵੱਡਾ ਬਿਲਡਰ ਲੁਧਿਆਣੇ ਦਾ, ਦਿੱਲੀ ਵਿੱਚ ਕਾਰੋਬਾਰ ਕਰਦਾ, ਵੱਡੇ ਵੱਡੇ ਬੈਗ ਨੋਟਾਂ ਦੇ ਕੇਜਰੀਵਾਲ ਨੂੰ ਦੇ ਕੇ ਆ ਗਿਆ, ਉਹਨਾਂ ਲੋਕਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਤਾ। ਪੰਜਾਬ ਦਾ ਕੋਈ ਅੱਛਾ ਝਾੜੂ ਦਾ ਨੌਜਵਾਨ, ਕੋਈ ਪੜ੍ਹਿਆ ਲਿਖਿਆ PhD, ਕੋਈ ਚੰਗਾ ਇਤਿਹਾਸਕਾਰ, ਕੋਈ ਚੰਗਾ ਐਜੂਕੇਸ਼ਨਿਸਟ, ਕੋਈ ਚੰਗਾ ਡਾਕਟਰ, ਕੋਈ ਚੰਗਾ ਇੰਜੀਨੀਅਰ, ਕਿਸੇ ਨੂੰ ਰਾਜ ਸਭਾ ਦੇ ਵਿੱਚ ਨਹੀਂ ਭੇਜਿਆ ਮੇਰੇ ਵੀਰੋ। ਮੈਂ ਇਹਨਾਂ ਦਾ ਨਾਮ ਬੰਧੂਆ ਮਜ਼ਦੂਰ ਰੱਖਿਆ ਹੈ। 92 ਗਏ, ਚੁੱਪ ਕਰ ਗਏ। 8 ਗਏ ਰਾਜ ਸਭਾ 'ਚ, ਚੁੱਪ ਕਰ ਗਏ। ਆ ਰਾਘਵ ਚੱਢਾ ਜਿਹੜਾ ਕੇਜਰੀਵਾਲ ਦਾ ਪੁੱਤ ਬਣਦਾ ਹੁੰਦਾ ਸੀਗਾ, ਡਰਦਾ ਲੰਡਨ ਵਿੱਚ ਬੈਠਾ ਹੋਇਆ, ਕਿਉਂਕਿ ਈਡੀ ਨੇ ਜਿਹੜੇ ਸ਼ਰਾਬ ਘੁਟਾਲੇ ਵਿੱਚ ਆਮ ਆਦਮੀ ਪਾਰਟੀ ਦੇ ਲੀਡਰ ਗ੍ਰਿਫਤਾਰ ਕੀਤੇ, ਉਹ ਡਰਦਾ ਵਾ ਕਿਤੇ ਮੈਂ ਦਿੱਲੀ ਆਇਆ ਤੇ ਮੈਨੂੰ ਵੀ ਚੱਕ ਕੇ ਅੰਦਰ ਦਿੱਤਾ ਜਾ। ਕਾਇਰਾਂ ਦੀ ਪਾਰਟੀ ਹੈ ਮੇਰੇ ਵੀਰੋ, ਕਮਜ਼ੋਰਾਂ ਦੀ ਪਾਰਟੀ ਹੈ। ਮੈਂ ਵੀ ਜੇਲ੍ਹ ਕੱਟੀ ਆ, ਪਰ ਵਾਹਿਗੁਰੂ ਦੀ ਕਿਰਪਾ ਨਾਲ ਜੇਲ੍ਹ ਕੱਟਣ ਤੋਂ ਬਾਅਦ ਜੋ ਵੀ ਪੰਜਾਬ ਦੇ ਪੱਖ ਦੇ ਮਸਲੇ ਨੇ, ਜੋ ਸਾਡੇ ਮੁੱਦੇ ਨੇ, ਉਹਨਾਂ ਤੇ ਉਸੇ ਤਰੀਕੇ ਨਾਲ ਡਟ ਕੇ ਪਹਿਰਾ। ਖਹਿਰਾ ਪੰਜਾਬ ਨਾਲ ਹੋਏ ਅਨਿਆਏ, ਚਾਹੇ ਸਾਡੀ ਰਾਜਧਾਨੀ ਆ, ਉਹਦੀ ਗੱਲ ਚੱਕੇਗਾ। ਖਹਿਰਾ ਵੱਧ ਅਧਿਕਾਰਾਂ ਦੀ ਗੱਲ ਚੱਕੇਗਾ। ਖਹਿਰਾ ਬੰਦੀ ਸਿੰਘਾਂ ਦੀ ਵੀ ਗੱਲ ਚੱਕੇਗਾ ਉਸ ਲੋਕ ਸਭਾ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਮੇਰੇ ਭੈਣੋ ਤੇ ਭਰਾਓ congress ਦਾ ਪੰਜਾ ਹੈ, ਲੇਕਿਨ ਮੈਂ ਐਮਪੀ ਬਣ ਕੇ ਕੰਮ ਸਾਰੀਆਂ ਪਾਰਟੀਆਂ ਦਾ ਕਰੂੰਗਾ। ਮੈਂ ਭਿੰਨ ਭੇਦ ਨਹੀਂ ਕਰੂੰਗਾ। ਮੈਂ ਪੰਜਾਬ ਦਾ ਤੇ ਸੰਗਰੂਰ ਦਾ ਪੁੱਤਰ ਬਣ ਕੇ ਤੁਹਾਡੀ ਸੇਵਾ ਕਰੂੰਗਾ। ਪਿਆਰ ਨਾਲ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। ਲੱਡੂਆਂ ਨਾਲ ਤੋਲਣਾ ਮੈਂ ਜ਼ਰੂਰ ਅਟੈਂਡ ਕਰਕੇ ਜਾਊਂਗਾ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ ਪਹਿਲਾਂ, ਤੇ ਹੁਣ ਦੋ ਨਾਅਰੇ ਮੇਰੇ ਨਾਲ ਮਾਰੋ। ਮੈਂ ਥੱਕਿਆ ਬਹੁਤ ਹੋਇਆ, ਪਰ ਮੈਂ ਤੁਹਾਡਾ ਪਿਆਰ ਦੇਖ ਕੇ ਮੈਨੂੰ ਬਹੁਤ ਅੱਛਾ ਲੱਗਿਆ। ਕਿਸਾਨ ਖੇਤ ਮਜ਼ਦੂਰ ਏਕਤਾ। ਬਹੁਤ ਵਧੀਆ। ਇੱਕ ਵਾਰੀ ਹੋਰ, ਕਿਸਾਨ ਖੇਤ ਮਜ਼ਦੂਰ ਏਕਤਾ। ਕਿਸਾਨ ਖੇਤ ਮਜ਼ਦੂਰ ਕਿਰਤੀ ਕਾਮੇ ਏਕਤਾ। ਕਿਸਾਨ ਖੇਤ ਮਜ਼ਦੂਰ ਕਿਰਤੀ ਕਾਮੇ ਪਛੜੇ ਦਲਿਤ ਏਕਤਾ। ਆ ਮੇਰਾ ਏਜੰਡਾ ਭਰਾਓ। ਧੰਨਵਾਦ ਜੀ।